ਵਾਲਮੀਕ ਭਗਵਾਨ ਜੀ ਦੇ ਮੰਦਰ ਦੀ ਸਥਾਪਨਾ ਕੀਤੀ ਗਈ। ਫਰੀਦਕੋਟ ਰੋਡ ਤੇ ਮਹਿਮੂਆਣਾ ਵਿਖੇ ਵਾਲਮੀਕ ਭਗਵਾਨ ਜੀ ਦੇ ਮੰਦਰ ਦੀ ਸਥਾਪਨਾ ਕੀਤੀ ਗਈ। ਇਸ ਤੋਂ ਨਾਲ ਬਿੰਦਰ ਸਿੰਘ ਅਭੀਮ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਨੇ ਆਖਿਆ ਕਿ ਇਹ ਬਲਜਿੰਦਰ ਬਾਬਾ ਅਨਾਥ ਜੀ ਦੀ ਅਯੋਗ ਅਗਵਾਈ 'ਚ ਮਹਿਮੂਆਣਾ ਵਿਖੇ ਕਾਰ ਸੇਵਾ ਚੱਲ ਰਹੀ ਅਤੇ ਮੰਦਰ ਦੀ ਸਥਾਪਨਾ ਕੀਤੀ ਗਈ ਅਤੇ ਉਹਨਾਂ ਨੇ ਮੰਦਰ ਜਿੱਥੇ ਬਣ ਰਿਹਾ ਉਹਨਾਂ ਦੀ ਜਗ੍ਹਾ ਬਾਰੇ ਵੀ ਜਾਣਕਾਰੀ ਦਿੱਤੀ। ਕੜ੍ਹੀ ਚੌਲਾਂ ਦਾ ਲੰਗਰ ਲਾਇਆ, ਆਈਆਂ ਹੋਈਆਂ ਸੰਗਤਾਂ ਨੇ ਲੰਗਰ ਛਕਿਆ। ਤੇ ਤੁਸੀਂ ਦੇਖ ਰਹੇ ਹੋ KSK News Channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਇਹ ਰਿਪੋਰਟ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਵਾਲਮੀਕ ਜੋਤ ਜਗਦੀ ਰਹੇ। ਵਾਲਮੀਕ ਜੋਤ ਜਗਦੀ ਰਹੇ। ਵਾਲਮੀਕ ਸ਼ਕਤੀ ਅਮਰ ਰਹੇ। ਗੁਰੂ ਵਾਲਮੀਕ ਸ਼ਕਤੀ ਅਮਰ ਰਹੇ। ਗੁਰੂ ਵਾਲਮੀਕ ਸ਼ਕਤੀ ਅਮਰ ਰਹੇ।
ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਜੇ ਤੁਸੀਂ ਅੱਜ ਆ ਦਿਖਾ ਰਹੇ ਆ ਵਾਲਮੀਕ ਜੀ ਦੀ ਜਗ੍ਹਾ ਦਾ ਬਣਿਆ ਗੁਰਦੁਆਰਾ, ਇਹ ਕੀ ਸਥਾਨ ਬਣਾ ਰਹੇ ਆ, ਕੀ ਇੱਥੇ ਕੀ ਨਾਮ ਹੈ ਤੁਹਾਡਾ?
ਜੈ ਗੁਰੂ ਵਾਲਮੀਕ, ਜੈ ਭੀਮ। ਮੇਰਾ ਨਾਮ ਬਿੰਦਰ ਸਿੰਘ ਭੀਮ, ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਜਥੇਬੰਦੀ ਦੇ ਕੌਮੀ ਉਪ ਚੇਅਰਮੈਨ ਹੋਣ ਨਾਤੇ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਪ ਜੀ ਦੇ ਚੈਨਲ ਦਾ। ਸੋ ਅੱਜ ਜਿਹੜਾ ਕਾਰ ਸੇਵਾ ਚੱਲ ਰਹੀ ਹੈ ਫਰੀਦਕੋਟ ਤੋਂ ਸਾਦਿਕ ਰੋਡ, ਮਾਲਵੇ ਦੀ ਧਰਤੀ ਤੇ ਪਿੰਡ ਮਹਿਮੂਆਣਾ, ਮਹਿਮੂਆਣਾ ਵਿਖੇ ਬਾਬਾ ਬਲਵਿੰਦਰ ਨਾਥ ਜੀ ਜੋ ਸੱਦਾ ਸਿੰਘ ਵਾਲੇ ਪਿੰਡ ਮਹਿਮੂਆਣੇ ਵਿਖੇ ਰਹਿ ਰਹੇ ਆ। ਸੋ ਇਹ ਕਾਰ ਸੇਵਾ ਦੀ ਸੇਵਾ ਜਿਹੜੀ ਨਿਭਾ ਰਹੇ ਆ। ਇੱਥੇ ਵਾਲਮੀਕ ਮੰਦਰ ਭਗਵਾਨ ਜੀ ਦਾ ਬਹੁਤ ਵਧੀਆ ਪੰਜ ਮੰਜ਼ਲਾ ਮੰਦਰ ਬਣ ਰਿਹਾ। ਸੋ ਜਿਸ ਦੀ ਅੱਜ ਕਾਰ ਸੇਵਾ ਸ਼ੁਰੂ ਆ। ਇੱਥੇ ਸਾਰੇ ਸੇਵਾਦਾਰਾਂ ਨੂੰ ਆਪਣਾ ਸੇਵਾ ਵਾਸਤੇ ਬੇਨਤੀ ਆ ਕਿ ਜੋ ਵੀ ਫੂਹੀ ਫੂਹੀ ਨਾਲ ਦਰਿਆ ਭਰ ਜਾਂਦਾ, ਆਪਣੀ ਕਿਰਤ ਕਮਾਈ ਦੇ ਵਿੱਚੋਂ ਇਹ ਮੰਦਰ ਵਾਸਤੇ ਸੇਵਾ ਕਰਨ। ਜੈ ਭੀਮ, ਜੈ ਭਾਰਤ।
ਤੁਹਾਡਾ ਕੋਈ ਕੰਟੈਕਟ ਨੰਬਰ ਹੈਗਾ ਜਾਂ ਕੋਈ ਸਮਾਜ ਸੇਵੀ ਜੇ ਕੋਈ ਦਾਨ ਦਰਸ਼ਨਾ ਕਰਦਾ?
97816 35499।
ਦੁਬਾਰਾ ਰਿਪੀਟ ਕਰ ਦਿਓ।
97816 35499।
ਇਹ ਤਿਆਰ ਕੀਤਾ ਨਕਸ਼ਾ ਜਿਹੜਾ, ਇਹ ਸਮੂਹ ਸਿਰਫ ਇਸੇ ਤਰ੍ਹਾਂ ਹੀ ਬਣਨਾ, ਜਿਸ ਤਰ੍ਹਾਂ ਇਹ ਮੰਦਰ ਬਣਿਆ ਨਾ ਨਕਸ਼ਾ, ਇਸੇ ਤਰ੍ਹਾਂ ਹੀ ਬਣਨਾ ਜਦੋਂ ਵੀ ਸਤਿਗੁਰੂ ਦੀ ਕਿਰਪਾ ਹੋਊਗੀ।